ਨਹੀਂ ਨਹੀਂ, ਨਹੀਂ ਫੜਿਆ ਉਹ।
ਯਾਰ।
ਥੋੜੀ ਬੇਸਿਕ ਇਨਫੋਰਮੇਸ਼ਨ ਹੀ, ਉਹਦੇ ਬੇਸਿਸ ਤੇ ਆਪਾਂ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਅਹ, ਉਸ ਬੇਸਿਸ ਤੇ ਫਿਰ ਇਨੀਸ਼ੀਅਲੀ ਅਸੀਂ ਆਏ ਤੇ ਪੁਲਿਸ ਦੇ ਨਾਲ ਘੇਰਾ ਪਾ ਕੇ ਇਹਨਾਂ ਨੂੰ ਅਸੀਂ ਕੈਪਚਰ ਕੀਤਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖੋ ਆਪਣੀ ਜਾਨ ਜੋਖਿਮ 'ਚ ਪਾ ਕੇ ਇੱਕ ਕ੍ਰਿਮੀਨਲ ਨੂੰ ਫੜਨਾ ਇੱਕ ਬੜੀ ਵੱਡੀ ਗੱਲ ਸੀ।
ਡੈਫੀਨਿਟਲੀ, ਚਲੋ ਸਾਡਾ ਫਰਜ਼ ਹੈ ਜੀ, ਬੀਇੰਗ ਪੁਲਿਸ ਆਫੀਸਰ, ਕੋਈ ਵੀ ਕ੍ਰਿਮੀਨਲ ਹੈ ਜਿਹਨੇ ਸ਼ਹਿਰ 'ਚ ਇੰਨੀਆਂ ਵਾਰਦਾਤਾਂ ਕੀਤੀਆਂ ਹੋਈਆਂ ਤਾਂ ਡੈਫੀਨਿਟਲੀ ਉਹਨੂੰ ਅਸੀਂ ਕਾਬੂ ਤੇ ਕਰਨਾ ਹੀ ਹੈ ਹਰ ਹਾਲ 'ਚ।
ਜੀ ਬਿਲਕੁਲ ਸਰ, ਜਾਣਕਾਰੀ ਕਿਸ ਤਰੀਕੇ ਨਾਲ ਪ੍ਰਾਪਤ ਹੋਈ, ਕਿੱਥੇ ਬੈਠੇ ਨੇ?
ਸਰ, ਇਹ ਸੀਕ੍ਰੇਟ ਸੋਰਸਸ ਹੁੰਦੇ ਆ, ਇਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਇੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ?
ਤੇ ਉਹ ਡਿਸਕਲੋਜ਼ ਨਹੀਂ ਦਾ ਮੁੰਡੇ ਦਾ, ਤੁਸੀਂ ਵੀ ਉੱਥੇ ਸਾਰੇ ਮੀਡੀਆ ਤੇ ਮੌਜੂਦ ਸੀ। ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ। ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਮੁਸ਼ੱਕਤ ਤੇ ਜੀ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤਾਂ ਹਰ ਕੰਮ 'ਤੇ ਲੱਗਦੀ ਹੈ।
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ?
ਇਹ ਦੋ ਡੇਢ ਦੋ ਘੰਟਾ ਚੱਲਿਆ ਜੀ।
ਤੇ ਸਰ, ਕਿੰਨੇ ਫੜੇ ਗਏ?
ਪੰਜ ਬੰਦੇ ਲੱਗੇ।
ਤੇ ਕੁਝ ਬਰਾਮਦ ਹੋਇਆ ਤਾਂ ਉਹਨੂੰ?
ਪੰਜ ਬੰਦੇ, ਇੱਕ ਸ਼ੱਕ ਆਪਣਾ ਹੈਗਾ ਜੀ।
ਸਰ, ਕਿਹੜੀ ਕਿਹੜੀ ਵਾਰਦਾਤ
ਸਾਰੇ ਲੋਕਲ ਹੀ ਨੇ ਬਟਾਲੇ ਦੇ?
ਨਹੀਂ, ਵਾਰਦਾਤ ਵਾ- ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ ਨੇ।
ਸਾਰੇ ਲੋਕਲ ਹੀ ਨੇ ਬਟਾਲੇ ਦੇ?
ਸਰ, ਵਾਰਦਾਤਾਂ ਦੱਸ
ਸਰ, ਕਿੰਨੀ ਉਮਰ ਹੈ ਇਹਨਾਂ ਦੀ?
ਉਹ ਵੀਹ ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀਆਂ।
ਵਾਰਦਾਤਾਂ ਕਾਫੀ ਨੇ ਆਪਣੇ ਜਿਹੜੀਆਂ ਸ਼ਹਿਰ ਦੀ, ਤੁਹਾਨੂੰ ਪਤਾ ਕਿ ਜਿਹੜੀਆਂ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਮੇਨਲੀ Wanted ਹੈਗੇ ਨੇ ਸਾਨੂੰ, ਤੇ ਅਸੀਂ ਬਾਕੀ ਕੁਝ ਕਿਸੇ ਦੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ।